ਸਤਿ ਸ਼੍ਰੀ ਅਕਾਲ ਸਟੂਡੈਂਟਸ, ਤੁਹਾਡਾ ਸਵਾਗਤ ਲੈ ਕੇ ਹਾਜ਼ਰ ਹੋਏ ਹਾਂ। ਇੱਕ ਵੱਡੀ ਨਵੀਂ ਅਪਡੇਟ ਹੈ ਜੀ Pstet exam 2025 ਸੰਬੰਧੀ, ਤੇ ਨਾਲ ਹੀ ਰਿਜ਼ਲਟ ਰਿਵਾਈਜ਼ ਹੋਇਆ ਤੇ Master Cadre ਕਦੋਂ ਹੋਵੇਗਾ ਤੇ ਅਗਲਾ Pstet ਕਦੋਂ ਹੋਵੇਗਾ, ਇਹਨਾਂ ਸਾਰੀਆਂ ਮੁੱਦਿਆਂ ਦੇ ਉੱਪਰ ਆਪਾਂ ਇਸ ਵੀਡੀਓ 'ਚ ਜਾਣਕਾਰੀ ਤੁਹਾਨੂੰ ਦੇਵਾਂਗੇ। ਜੇਕਰ ਪਹਿਲੀ ਵਾਰ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦੇਣਾ ਤੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਲੈਣਾ। ਆਪਣੀ ਐਂਡਰੋਇਡ ਐਪ study mittar classes ਨੂੰ ਜੁਆਇਨ ਕਰ ਲੈਣਾ ਤੇ ਇਸ ਦੇ ਨਾਲ ਹੀ ਅਰਨ ਵਿਦ ਲਰਨ ਪ੍ਰੋਗਰਾਮ ਨੂੰ ਜੁਆਇਨ ਕਰਨ ਲਈ ਤੁਸੀਂ ਸਾਨੂੰ WhatsApp ਕਰ ਸਕਦੇ ਹੋ। ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ, WhatsApp number ਦਿੱਤਾ ਹੋਇਆ। ਸੋ ਗੱਲ ਕਰਦੇ ਹਾਂ ਅੱਜ ਦੀ ਇਸ ਵੱਡੀ ਅਪਡੇਟ ਦੀ। ਸਭ ਤੋਂ ਪਹਿਲਾਂ ਤੁਹਾਨੂੰ ਇੱਕ ਨੋਟੀਫਿਕੇਸ਼ਨ ਦਿਖਾ ਦਿੰਦੇ ਹਾਂ। ਸੋ ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਵੀਡੀਓ ਨੂੰ ਲਾਈਕ ਨਹੀਂ ਕੀਤਾ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਕਿ ਹਰ ਛੋਟੀ ਵੱਡੀ ਅਪਡੇਟ ਅਤੇ ਐਜੂਕੇਸ਼ਨਲ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹਾਂਜੀ ਸਟੂਡੈਂਟਸ, ਇਹ ਨੋਟੀਫਿਕੇਸ਼ਨ ਹੈ ਜਿਹੜਾ ਇਹ ਪੰਜਾਬ ਵਿੱਦਿਅਕ ਖੋਜ ਅਤੇ ਸਿਖਲਾਈ ਪ੍ਰੀਸ਼ਦ ਪੰਜਾਬ ਦੇ ਵੱਲੋਂ ਜਾਰੀ ਕੀਤਾ ਗਿਆ ਹੈ। SES ਨਗਰ ਮੋਹਾਲੀ ਤੋਂ ਜਾਰੀ ਹੋਇਆ ਅਤੇ ਇਸ ਦੇ ਵਿੱਚ ਜਿਹੜਾ ਜਾਣਕਾਰੀ ਦਿੱਤੀ ਗਈ ਹੈ ਕਿ Pstet 2024 ਜਿਹੜਾ ਕਿ ਦਸੰਬਰ 'ਚ ਹੋਇਆ ਸੀਗਾ, 1 ਦਸੰਬਰ 2024 ਨੂੰ, ਉਸਦੇ ਪੇਪਰ 1 ਤੇ ਪੇਪਰ 2 ਦਾ ਨਤੀਜਾ ਜਿਹੜਾ ਉਹ ਰਿਵਾਈਜ਼ ਕੀਤਾ ਗਿਆ ਤੇ ਇਸ ਸੰਬੰਧੀ ਜਿਹੜੇ ਉਮੀਦਵਾਰ ਹੈ ਉਹ ਰਿਵਾਈਜ਼ਡ ਨਤੀਜਾ ਜਿਹੜਾ ਉਹ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਵੈਬਸਾਈਟ pstet.pseb.ac.in 'ਤੇ ਜਾ ਕੇ ਅੱਜ ਸ਼ਾਮ, ਭਾਵ ਕਿ 28 ਅਗਸਤ 2025 ਬਾਅਦ ਦੁਪਹਿਰ ਸ਼ਾਮ ਤੱਕ ਜਿਹੜਾ 5 ਵਜੇ ਤੋਂ ਬਾਅਦ ਉਹ ਚੈੱਕ ਕਰ ਸਕਦੇ ਆ ਤੇ ਹੋ ਸਕਦਾ ਉਸ ਤੋਂ ਪਹਿਲਾਂ ਵੀ ਅਪਡੇਟ ਹੋ ਜਾਵੇ। ਸੋ ਜਾ ਕੇ ਲੌਗਇਨ ਕਰਕੇ ਤੁਸੀਂ ਆਪਣਾ ਰਿਜ਼ਲਟ ਸਾਰੇ ਚੈੱਕ ਕਰ ਲਿਓ, ਕਿਉਂਕਿ ਹੋ ਸਕਦਾ ਕਿਸੇ ਦੇ ਨੰਬਰ ਵੱਧ ਸਕਦੇ ਆ, ਕਿਸੇ ਦੇ ਘੱਟ ਸਕਦੇ ਆ। ਪੂਰੀ ਅਪਡੇਟ ਆ ਜਿਹੜੀ ਉਹ ਚੈੱਕ ਜ਼ਰੂਰ ਕਰ ਲਿਓ ਜਾ ਕੇ ਸਾਰੇ ਆਪਣਾ ਰਿਜ਼ਲਟ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਕਿਸੇ ਦਾ ਪਹਿਲਾਂ ਕਲੀਅਰ ਨਹੀਂ ਹੋ ਰਿਹਾ ਸੀ ਤੇ ਹੁਣ ਕਲੀਅਰ ਹੋ ਗਿਆ, ਉਹ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਉਹਨਾਂ ਨੂੰ ਸਪੈਸ਼ਲੀ ਵਧਾਈਆਂ ਵੀ ਦੇਵਾਂਗੇ। ਤੇ ਇਸ ਦੇ ਨਾਲ ਹੀ ਹੁਣ ਗੱਲ ਕਰੀਏ ਜੇਕਰ ਆਪਣਾ ਅਗਲਾ Master Cadre ਤੇ Pstet। ਹਾਂਜੀ, ਅਗਲਾ Pstet ਆ ਜਿਹੜਾ ਉਹ ਇਸ ਦਸੰਬਰ ਦੇ ਵਿੱਚ, ਦਸੰਬਰ 2025 ਵਿੱਚ ਹੋਣ ਜਾ ਰਿਹਾ। ਤੇ ਜੇਕਰ ਹਾਲੇ ਤੱਕ ਤੁਸੀਂ ਤਿਆਰੀ ਨਹੀਂ ਸ਼ੁਰੂ ਕੀਤੀ ਜਾਂ ਫਿਰ ਵੈਸੇ ਤਿਆਰੀ ਕਰ ਰਹੇ ਹੋ ਤਾਂ ਤੁਸੀਂ ਆਪਣਾ Pstet ਦਾ ਬੈਚ ਆ ਜਿਹੜਾ ਉਹ ਜੁਆਇਨ ਕਰ ਸਕਦੇ ਹੋ। CDP ਦਾ ਅਲੱਗ ਤੋਂ ਬੈਚ ਹੈ ਜੀ ਔਰ SST social science ਦਾ ਅਲੱਗ ਤੋਂ ਬੈਚ ਹੈ। ਜੇਕਰ ਤੁਸੀਂ ਦੋਵਾਂ ਨੂੰ ਕੰਬਾਈਨ ਲੈਣਾ ਚਾਹੁੰਦੇ ਹੋ ਤਾਂ ਕੰਬਾਈਨ ਵੀ ਲੈ ਸਕਦੇ ਹੋ ਤੇ ਅੱਡੋ ਅੱਡ ਲੈਣਾ ਚਾਹੁੰਦੇ ਹੋ ਤਾਂ ਅੱਡੋ ਅੱਡ ਵੀ ਲੈ ਸਕਦੇ ਹੋ। ਇਹ ਦੋਵੇਂ ਬੈਚ ਆ ਜਿਹੜੇ ਆਪਣੇ ਇਹ ਚੱਲ ਰਹੇ ਆ। ਸੋ ਇਹਨਾਂ ਨੂੰ ਲੈਣ ਦੇ ਲਈ ਤੁਸੀਂ ਨੀਚੇ WhatsApp number ਆ ਜਿਹੜਾ ਉਹ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ, ਉਸ 'ਤੇ ਸੰਪਰਕ ਕਰ ਸਕਦੇ ਹੋ ਸਾਡੇ ਨਾਲ। ਸੋ ਇਹ ਇੱਕ ਵੱਡੀ ਅਪਡੇਟ ਸੀ Pstet ਦੀ। ਹੁਣ ਆਉਂਦੀ ਹੈ Master Cadre. Master Cadre students, ਜਿਵੇਂ ਕਿ ਪੰਜਾਬ ਸਰਕਾਰ ਹੁਣ Pstet ਨੂੰ ਵਾਰ-ਵਾਰ ਸੋਧ ਕੇ ਉਸ ਦੇ ਉੱਪਰ ਜਿਹੜੀਆਂ ਗੱਲਾਂ ਬਾਤਾਂ ਨਿਕਲ ਕੇ ਸਾਹਮਣੇ ਆ ਰਹੀਆਂ, ਤਾਂ Pstet ਤੋਂ ਪਹਿਲਾਂ Master Cadre ਹੋਣ ਦੀ ਸੰਭਾਵਨਾ ਹੈ। ਪਰ ਉਸ ਤੋਂ ਪਹਿਲਾਂ ਜਿਵੇਂ ਕਿ ਪੰਜਾਬ ਦੇ ਸਿੱਖਿਆ ਮੰਤਰੀ ਨੇ ਪਹਿਲਾਂ ਹੀ ਬਿਆਨ ਦਿੱਤਾ ਹੋਇਆ ਹੈ ਕਿ Master Cadre ਤੋਂ ਪਹਿਲਾਂ Lecturer Cadre ਹੋਊਗਾ। ਸੋ ਪਹਿਲਾਂ Lecturer Cadre ਜ਼ਰੂਰ ਆਵੇਗਾ, ਉਸ ਤੋਂ ਬਾਅਦ Master Cadre ਆਵੇਗਾ। ਤੇ PTI ਦੀ ਭਰਤੀ ਪਹਿਲਾਂ ਹੀ ਇਹਨਾਂ ਨੇ ਰੱਦ ਕਰ ਚੁੱਕੀ ਹੈ, ਜਿਸ ਦੇ ਲਈ ਸੰਘਰਸ਼ ਹੈ ਜਿਹੜਾ ਚੱਲ ਰਿਹਾ ਲਗਾਤਾਰ।
ਸੋ Master Cadre ਹਾਲੇ ਜਿਹੜਾ ਹੈ ਉਹ ਨਵੰਬਰ ਦੇ ਆਸ-ਪਾਸ ਨੋਟੀਫਿਕੇਸ਼ਨ ਆਉਣ ਦੀ ਆਸ ਹੈ ਜਿਹੜੀ ਉਹ ਜਤਾਈ ਜਾ ਰਹੀ ਹੈ ਤੇ ਉਸ ਤੋਂ ਪਹਿਲਾਂ Lecturer Cadre ਦਾ ਨੋਟੀਫਿਕੇਸ਼ਨ ਹੈ ਜਿਹੜਾ ਉਹ ਆਵੇਗਾ। ਇੱਕ ਚੀਜ਼ ਦਾ ਖਿਆਲ ਰੱਖਿਓ ਕਿ Lecturer Cadre ਤੇ Master Cadre ਦੇ ਨੋਟੀਫਿਕੇਸ਼ਨ ਦੇ ਵਿੱਚ ਬਹੁਤਾ ਜ਼ਿਆਦਾ ਵਕਫਾ ਦੇਖਣ ਨੂੰ ਤੁਹਾਨੂੰ ਨਹੀਂ ਮਿਲੇਗਾ। ਲਗਾਤਾਰ ਹੀ ਇਹ ਧੜਾ ਧੜ ਪੋਸਟਾਂ ਜਿਹੜੀਆਂ ਜਦੋਂ ਆਈਆਂ, ਲਗਾਤਾਰ ਹੀ ਆਉਣਗੀਆਂ ਸਿੱਖਿਆ ਵਿਭਾਗ ਦੇ ਵਿੱਚ, ਭਾਵੇਂ ਉਹ Master Cadre ਹੈ, ਭਾਵੇਂ ਉਹ Lecturer Cadre ਹੈ, ਜਾਂ ਫਿਰ ਜਿਹੜੀਆਂ ਪ੍ਰਮੋਸ਼ਨਲ ਭਰਤੀਆਂ ਉਹ ਹੈ, ਇਹ ਲਗਾਤਾਰ ਇਕੱਠੀਆਂ ਆਉਣਗੀਆਂ। ਸੋ ਉਸ ਚੀਜ਼ ਦਾ ਖਿਆਲ ਰੱਖਿਓ। ਬੈਚ ਲੈਣ ਦੇ ਲਈ Pstet ਦਾ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ WhatsApp ਤੇ, ਤੇ Master Cadre SST Punjabi ਦਾ ਬੈਚ ਵੀ ਲੈ ਸਕਦੇ ਹੋ, ਸੰਪਰਕ ਕਰ ਸਕਦੇ ਹੋ WhatsApp ਤੇ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਜਾਣਕਾਰੀ ਦੇ ਨਾਲ ਐਜੂਕੇਸ਼ਨਲ ਵੀਡੀਓ ਦੇ ਵਿੱਚ। ਹੁਣ ਲਈ ਇੰਨਾ ਹੀ, ਧੰਨਵਾਦ।